ਹਾਂਜੀ, Kangana Ranaut ਮਾਮਲੇ 'ਚ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਬੇਬੇ ਮਹਿੰਦਰ ਕੌਰ ਜਿਹੜੇ ਕਿ ਇੱਕ ਮਾਣਹਾਨੀ ਦਾ ਦਾਅਵਾ ਕੀਤਾ ਜਾਂਦਾ ਇਹਦੇ ਤੇ, ਤੇ ਹੁਣ ਉਹਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ੀ ਆ ਬਠਿੰਡਾ ਦੇ ਵਿੱਚ। ਤੇ ਪਹਿਲਾਂ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ, ਤਾਂ ਪਹਿਲਾਂ ਖਬਰ ਸਾਂਝੀ ਕਰਾਂਗੇ, ਤਾਂ ਫਿਰ ਕਰਾਂਗੇ ਅੱਗੇ ਵਿਚਾਰ ਸਾਂਝੇ। ਅੱਜ ਫਿਰ ਕੋਰਟ ਦੇ ਵਿੱਚ ਪੇਸ਼ੀ ਆ ਉਹਨਾਂ ਦੀ।
ਬੇਬੇ ਮਹਿੰਦਰ ਕੌਰ ਮਾਨਹਾਨੀ ਮਾਮਲੇ 'ਚ ਅੱਜ ਸੁਣਵਾਈ ਹੋਣੀ ਹੈ। ਦੱਸ ਕਿ Kangana Ranaut ਦੇ ਮਾਨਹਾਨੀ ਕੇਸ 'ਚ ਬਠਿੰਡਾ ਕੋਰਟ 'ਚ ਸਪੈਸ਼ਲ ਹੀਅਰਿੰਗ ਹੈ। ਪਿਛਲੀ ਸੁਣਵਾਈ ਦੇ ਦੌਰਾਨ ਕੰਗਨਾ ਨੇ ਖੇਦ ਜਤਾਇਆ ਸੀ ਜੋ ਟਿੱਪਣੀ ਕੰਗਨਾ ਦੇ ਵੱਲੋਂ ਕੀਤੀ ਗਈ ਸੀ। ਕਿਸਾਨੀ ਅੰਦੋਲਨ ਦੌਰਾਨ ਬੇਬੇ ਤੇ ਵਿਵਾਦਿਤ ਟਿੱਪਣੀ ਦਾ ਇਹ ਪੂਰਾ ਮਾਮਲਾ ਹੈ। ਪਿਛਲੀ ਸੁਣਵਾਈ ਦੌਰਾਨ Kangana Ranaut ਨੇ ਆਪਣੇ ਬਿਆਨ ਤੇ ਅਫਸੋਸ ਪ੍ਰਗਟ ਕਰਦਿਆਂ ਕਿਹਾ ਸੀ ਕਿ ਹਰ ਮਾਂ ਭਾਵੇਂ ਪੰਜਾਬ ਦੀ ਹੋਵੇ ਜਾਂ ਹਿਮਾਚਲ ਦੀ, ਮੇਰੇ ਲਈ ਸਤਿਕਾਰਯੋਗ ਹੈ। ਮੈਂ ਕਿਸੇ ਖਾਸ ਵਿਅਕਤੀ ਤੇ ਟਿੱਪਣੀ ਨਹੀਂ ਕੀਤੀ, ਮੈਂ ਸਿਰਫ ਇੱਕ ਮੀਮ ਦੁਬਾਰਾ ਪੋਸਟ ਕੀਤੀ ਸੀ। ਅਦਾਲਤ ਵਿੱਚ ਕੰਗਨਾ ਨੇ ਪੀੜਤਾ ਨੂੰ ਕਿਹਾ ਕਿ ਜੇਕਰ ਮੇਰੇ ਬਿਆਨ ਦੇ ਨਾਲ ਤੁਹਾਨੂੰ ਦੁੱਖ ਪਹੁੰਚਿਆ ਹੈ ਤਾਂ ਮੈਂ ਮੁਆਫੀ ਮੰਗਦਾ ਹਾਂ। ਤਾਂ ਪਿਛਲੇ ਮਹੀਨੇ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਪੇਸ਼ ਹੋਏ ਸੀ ਤੇ ਅੱਜ ਮੁੜ ਤੋਂ ਇਸ ਪੂਰੇ ਮਾਮਲੇ ਦੀ ਸੁਣਵਾਈ ਹੋਏਗੀ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜਪਾਲ ਫੋਨ ਲਾਈਨ ਤੇ ਮੌਜੂਦ ਨੇ। ਸੂਰਜ, ਕਿੰਨੇ ਵਜੇ ਇਸ ਪੂਰੇ ਮਾਮਲੇ ਦੀ ਸੁਣਵਾਈ ਹੈ? ਇਸ ਬਾਬਤ ਕੋਈ ਜਾਣਕਾਰੀ ਕਿ ਕੰਗਨਾ ਅੱਜ ਖੁਦ ਫਿਜ਼ੀਕਲੀ ਕੋਰਟ 'ਚ ਪੇਸ਼ ਹੋਣਗੇ?
ਦੇਖੋ, ਗਿਆਰਾਂ, ਸਾਢੇ ਗਿਆਰਾਂ ਵਜੇ ਦਾ ਵਕਤ ਕੋਰਟ ਦੇ ਵਿੱਚ ਅੱਜ ਇਸ ਮਾਮਲੇ ਤੇ ਸੁਣਵਾਈ ਹੋਣੀ ਹੈ। ਪਹਿਲਾਂ ਤਾਂ ਉਹ ਮਾਣਹਾਨੀ ਵਾਲਾ ਮਾਮਲਾ, ਉਸ ਦੀ ਵੀ ਡੇਟ ਅੱਜ ਹੈ, ਔਰ ਦੂਸਰੀ ਇੱਕ ਹੋਰ ਸੁਣਵਾਈ ਇਸ ਮਾਮਲੇ ਦੇ ਵਿੱਚ ਹੋਣੀ ਹੈ ਕਿ Kangana Ranaut ਦੇ ਵਕੀਲਾਂ ਵੱਲੋਂ ਇੱਕ ਯਾਚਿਕਾ ਦਾਇਰ ਕੀਤੀ ਗਈ ਹੈ। ਕੋਰਟ ਦੇ ਵਿੱਚ ਕਿਹਾ ਗਿਆ ਕਿ ਫਿਜ਼ੀਕਲ ਤੌਰ ਤੇ ਕੰਗਨਾ ਇੱਥੇ ਨਾ ਆਉਣ ਤੇ ਰਿਆਇਤ ਦਿੱਤੀ ਜਾਵੇ ਔਰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਿਹੜੀ ਕੇਸ ਦੀ ਸੁਣਵਾਈ ਹੈ ਜਿਹੜੀ ਉਹ ਉੱਥੇ ਬੰਬੇ ਤੋਂ ਬੈਠੇ ਜਾਂ ਦਿੱਲੀ ਤੋਂ ਬੈਠ ਕੇ ਹੋ ਸਕੇ, ਔਰ ਇਹ ਯਾਚਿਕਾ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ। ਇਸ ਤੇ ਵੀ ਅੱਜ ਸੁਣਵਾਈ ਹੋਣੀ ਹੈ ਤੇ ਅੱਗੇ ਪ੍ਰੋਸੈਸ ਹੈ ਜਿਹੜਾ ਕੋਰਟ ਦਾ ਉਹ ਵੀ ਸ਼ੁਰੂ ਹੋ ਗਿਆ ਹੈਗਾ। ਤਾਂ ਕਰਕੇ ਫਿਲਹਾਲ ਅੱਜ ਉਮੀਦ ਨਹੀਂ ਹੈ Kangana Ranaut ਇੱਥੇ ਆਵੇ, ਕਿਉਂਕਿ ਜਦੋਂ ਐਪਲੀਕੇਸ਼ਨ ਲਾ ਦਿੱਤੀ ਗਈ ਹੈ ਤਾਂ ਡਿਸਾਈਡ ਕੋਰਟ ਨੇ ਕਰਨਾ ਹੁੰਦਾ, ਕੋਰਟ ਨੇ ਉਸ ਨੂੰ ਅਲਾਉ ਕਰਨਾ ਜਾਂ ਕੋਰਟ ਅੱਗੇ ਡੇਟ ਦਿੰਦੀ ਹੈ ਕਿ ਦੁਬਾਰਾ ਤੋਂ ਪੇਸ਼ ਹੋ। ਫਿਲਹਾਲ ਇਹ ਕੋਰਟ ਨੇ ਡਿਸਾਈਡ ਕਰਨਾ ਹੈ ਔਰ ਕਰੀਬ ਬਾਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਦਾ ਵਕਤ ਹੈ, ਕਿਉਂਕਿ ਸੁਬਾਹ ਸੁਬਾਹ ਤਾਂ ਡੇਟਸ ਵਗੈਰਾ ਕੋਰਟ ਨੇ ਅੱਗੇ ਦੇਣੀਆਂ ਹੁੰਦੀਆਂ ਨੇ। ਸੁਣਵਾਈ ਤਕਰੀਬਨ ਗਿਆਰਾਂ, ਸਾਢੇ ਗਿਆਰਾਂ ਵਜੇ ਹੋਏਗੀ ਔਰ ਸੁਣਵਾਈ ਦੇ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦਾ ਹੈ, ਮੇਨ ਨਜ਼ਰਾਂ ਤਾਂ ਉਸ ਯਾਚਿਕਾ ਤੇ ਟਿਕੀਆਂ ਹੋਈਆਂ ਨੇ, ਜਿਹੜੀ ਮਾਨਯੋਗ ਜੱਜ ਸਾਹਿਬ ਨੂੰ ਕਿਹਾ ਗਿਆ ਕਿ ਮੈਨੂੰ ਇਸ ਦੇ ਆਉਣ ਤੇ ਰਿਆਇਤ ਦਿੱਤੀ ਜਾਵੇ, ਵੀਸੀ ਦੇ ਜ਼ਰੀਏ ਜਿਹੜੀ ਮੇਰੀ ਪੇਸ਼ੀ ਹੋਵੇ। ਫਿਲਹਾਲ ਜੱਜ ਸਾਹਿਬ ਦਾ ਰੁਖ ਕੀ ਰਹਿੰਦਾ, ਇਸ ਤੇ ਨਜ਼ਰ ਬਣੀ ਹੋਈ ਹੈ ਤੇ ਉਸ ਤੋਂ ਬਾਅਦ ਮਾਣਹਾਨੀ ਵਾਲੇ ਕੇਸ ਦੇ ਵਿੱਚ ਅੱਗੇ ਕਿਸ ਤਰ੍ਹਾਂ ਦਾ ਕੰਗਨਾ ਦੀਆਂ ਮੁਸ਼ਕਲਾਂ ਵਧਦੀਆਂ ਨੇ ਜਾਂ ਉਸ ਨੂੰ ਰਿਲੀਫ ਮਿਲਦਾ, ਅੱਗੇ ਫਿਲਹਾਲ ਕੋਰਟ ਨੇ ਡਿਸਾਈਡ ਕਰਨਾ ਹੈ ਤੇ ਕੋਰਟ ਦੇ ਆਰਡਰਾਂ ਤੇ ਜਾਂ ਕੋਰਟ ਦੀ ਜਿਹੜੀ ਵੀ ਡਿਟੇਲ।
ਹਾਂਜੀ, ਇਹ ਬਈ ਜਿਹੜਾ ਕਿ Kangana Ranaut ਦੇ ਵਕੀਲਾਂ ਵੱਲੋਂ ਵੀ ਅੱਜ ਕੁਝ ਗੱਲਬਾਤ ਕੀਤੀ ਜਾਊ ਜੱਜ ਸਾਹਿਬ ਨਾਲ। ਤੇ ਪਰ ਲੇਕਿਨ ਹੁਣ Kangana Ranaut ਦੇ ਜਿਹੜਾ ਕਿ ਕਹੇ ਬੀਬੀ ਮਹਿੰਦਰ ਕੌਰ ਮਾਣਹਾਨੀ ਦਾ ਦਾਅਵਾ ਕਰ ਦਿੰਦੇ ਆ ਇਹਨਾਂ ਤੇ, ਤੇ ਹੁਣ ਇਹਦੇ ਵਿੱਚ ਹੁਣ Kangana Ranaut ਦੇ ਵਕੀਲਾਂ ਵੱਲੋਂ ਹੁਣ ਇਹ ਆ ਵੀ ਅਸੀਂ ਉਹਨਾਂ ਦੇ ਕੋਰਟ ਦੇ ਵਿੱਚ ਇੱਕ ਉਹ ਵੀ ਅਪੀਲ ਕਰਨਾ ਚਾਹੁੰਦੇ ਆ ਵੀ Kangana Ranaut ਨੂੰ ਇੱਥੇ ਨਾ ਆਉਣ ਦਿੱਤਾ ਜਾਵੇ, ਉਹਨਾਂ ਦੀ ਜਾਂ ਆਨਲਾਈਨ ਜਿਵੇਂ ਪੇਸ਼ੀ ਹੁੰਦੀ ਆ ਵੀ ਦਿੱਲੀਓਂ ਤੇ ਜਾਂ ਬੰਬੇ ਤੋਂ ਉਹਨਾਂ ਦੀ ਪੇਸ਼ੀ ਆਨਲਾਈਨ ਪੈਣੀ ਚਾਹੀਦੀ ਹੈ ਜੱਜ ਸਾਹਮਣੇ। ਤੇ ਪਰ ਹੁਣ ਇਹਦੇ ਵਿੱਚ ਜੱਜ ਮਨਜ਼ੂਰੀ ਇਹ ਦੇਊਗਾ ਇਹਨਾਂ ਨੂੰ ਜਾਂ ਨਹੀਂ ਦੇਊਗਾ, ਇਹਦੇ ਵਿੱਚ ਆਪਾਂ ਅੱਗੇ ਗੱਲਬਾਤ ਕਰਾਂਗੇ। ਪਰ ਜਿਹੜੀ ਅੱਜ ਇਹਨਾਂ ਦੀ ਪੇਸ਼ੀ ਹੈ ਕੋਰਟ ਦੇ ਵਿੱਚ ਬਠਿੰਡਾ ਦੇ ਵਿੱਚ। ਹੁਣ ਉਹ ਪੰਜਾਬ ਦੇ ਆਪਾਂ ਜੇ ਗੱਲ ਕਰੀਏ, ਜਿਹੜੀ ਫਿਲਮ ਜਿਹੜੀ ਇਹਨਾਂ ਦੀ ਆਈ ਸੀ ਐਮਰਜੈਂਸੀ ਫਿਲਮ, ਤਾਂ ਉਹ ਸਿੱਖਾਂ ਦੇ ਇੱਕ ਖਿਲਾਫ ਸੀ, ਪੰਜਾਬ ਦੇ ਵਿੱਚ ਇਹਦਾ ਵਿਰੋਧ ਹੋ ਰਿਹਾ। ਜੇ ਗੱਲ ਕਰੀਏ ਕੁਲਵਿੰਦਰ ਕੌਰ ਨੇ ਜਦੋਂ ਇਹ ਥੱਪੜ ਮਾਰਿਆ ਸੀ, ਉਹ ਗੱਲ ਨੂੰ ਵੀ ਲੈ ਕੇ ਮਾਮਲੇ ਖੜ੍ਹੇ ਹੋ ਜਾਂਦੇ ਆ। ਤੇ ਪਰ ਹੁਣ ਇਹ ਜਿਹੜਾ ਕਿ Kangana Ranaut ਨੂੰ ਲੈ ਕੇ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਸਾਹਮਣੇ ਆ ਰਹੀ ਆ, ਲੇਟੈਸਟ ਖਬਰ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹੁਣ Kangana Ranaut ਪਹਿਲਾਂ ਫਿਲਮੀ ਸਟਾਰ ਵੀ ਰਹੀ ਆ, ਉਦੋਂ ਲੋਕਾਂ ਨੇ ਇਹਨਾਂ ਨੂੰ ਫੇਮਸ ਕੀਤਾ, ਲੋਕ ਸਾਡੇ ਪੰਜਾਬ ਦੇ ਲੋਕਾਂ ਨੇ ਪਸੰਦ ਕੀਤਾ। ਪਰ ਬਾਅਦ ਦੇ ਵਿੱਚ ਕੀ ਹੁੰਦਾ, ਇੱਧਰੋਂ ਬੀਜੇਪੀ ਦੇ ਵਿੱਚ ਇਹ ਐਮ ਜਿੱਤੀ ਹੋਈ ਐਮ ਪੀ ਹੈ ਤੇ ਪਰ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਸੀ। ਤੇ ਬਾਈ ਹੁਣ ਤੁਹਾਨੂੰ ਪਤਾ ਹੀ ਆ, ਜਿਹੜੀ ਇਹ Kangana Ranaut ਨੇ ਫਿਲਮ ਕੱਢੀ ਸੀ ਇੱਕ, ਤੇ ਜਿਹਦੇ ਵਿੱਚ ਇਹ ਐਮਰਜੈਂਸੀ ਫਿਲਮ ਆ ਜਿਹੜੀ, ਤੇ ਇਹਦੇ ਤੇ ਬੈਨ ਲੱਗ ਗਿਆ ਸੀ, ਕਿਉਂਕਿ ਪੰਜਾਬ 'ਚ ਤਾਂ ਇਹ ਸਿਨੇਮਿਆਂ ਦੇ ਵਿੱਚ ਚੱਲਣ ਨਹੀਂ ਦਿੱਤੀ। ਤੇ ਹੁਣ ਇਹਦਾ ਕਹਿਣਾ ਇਹ ਸੀ ਵੀ ਮੈਂ ਕਰੋੜਾਂ ਰੁਪਈਆ ਇਸ ਫਿਲਮ ਤੇ ਖਰਚ ਕੀਤਾ ਤੇ ਮੇਰੀ ਫਿਲਮ ਰਿਲੀਜ਼ ਕਿਉਂ ਨਹੀਂ ਹੋਣ ਹੋਣ ਦਿੰਦੇ। ਤਾਂ ਇਹਨੂੰ ਇਹ ਸੀ ਕਿਤੇ ਮੇਰੀ ਪਾਵਰ ਆ, ਮੈਂ ਬੀਜੇਪੀ ਦੇ ਵਿੱਚ ਆ, ਸਾਡੀ ਪਾਵਰ ਆ ਤੇ ਵੀ ਕਿਤੇ ਫਿਲਮ ਚੱਲ ਜੂ। ਤੇ ਪਰ ਨਹੀਂ, ਪੰਜਾਬ ਦੇ ਲੋਕਾਂ ਨੇ ਇਹਦਾ ਵਿਰੋਧ ਕੀਤਾ ਤੇ ਬਈ Kangana Ranaut ਆ ਜਿਹੜੀ, ਤਾਂ ਇਹਦੀ ਫਿਲਮ ਨਹੀਂ ਚੱਲਣ ਦਿੱਤੀ। ਤੇ ਪਰ ਹੁਣ ਜਿਹੜਾ ਇੱਕ ਵਿਵਾਦ ਹੋਰ ਖੜ੍ਹਾ ਹੋ ਜਾਂਦਾ, ਬੇਬੇ ਮਹਿੰਦਰ ਕੌਰ ਇੱਕ ਮਾਣਹਾਨੀ ਦਾ ਦਾਅਵਾ ਕਰ ਦਿੰਦੇ ਆ ਇਹਨਾਂ ਤੇ, ਤੇ ਪਰ ਇਸ ਮਾਮਲੇ 'ਚ ਹੁਣ ਕੋਰਟ ਦੇ ਵਿੱਚ ਪੇਸ਼ੀ ਹੈ, ਬਠਿੰਡਾ ਕੋਰਟ ਦੇ ਵਿੱਚ। ਇਹਨਾਂ ਦੇ ਵਕੀਲਾਂ ਵੱਲੋਂ ਹੁਣ ਬਹਿਸ ਕੀਤੀ ਜਾਊਗੀ ਅੱਜ। ਕਹਿਣ ਦਾ ਮਤਲਬ ਜੱਜ ਸਾਹਿਬ ਨੇ ਇੱਕ ਆਪਾਂ ਕਹਿ ਦਈਏ ਵੀ ਅਪੀਲ ਕੀਤੀ ਜਾਊ ਵੀ ਇਹਨਾਂ ਦੀ ਜਿਹੜੀ ਆਨਲਾਈਨ ਪੇਸ਼ੀ ਪੈਣੀ ਚਾਹੀਦੀ ਹੈ। ਹੁਣ ਇਹਦੇ ਵਿੱਚ ਬਈ ਇਹ ਕੋਰਟ ਤੇ ਆ ਫੈਸਲਾ, ਹੁਣ ਇਹਨੂੰ ਅੱਗੇ ਆਨਲਾਈਨ ਪੇਸ਼ੀ ਪਊਗੀ ਜਾਂ ਕਿ ਇਹਨਾਂ ਨੂੰ ਜਾਣਾ ਹੀ ਪਊ ਕੋਰਟ ਦੇ ਵਿੱਚ। ਹੁਣ ਇਹ ਬਈ ਜੱਜ ਸਾਹਿਬ ਫੈਸਲਾ ਕਰਨੇ, ਕੋਰਟ ਦੇ ਉੱਤੇ ਫੈਸਲਾ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ Kangana Ranaut ਨੂੰ ਲੈ ਕੇ, ਜਿਹੜਾ ਇੱਕ ਵਿਵਾਦ ਖੜ੍ਹਾ ਹੋ ਜਾਂਦਾ, ਤੇ ਬਈ ਇਹ ਮਾਮਲੇ ਤੁਸੀਂ ਸਾਰੇ ਜਾਣਦੇ ਆ। ਤੇ Kangana Ranaut ਦੀ ਹੁਣ ਫੇਰ ਪੇਸ਼ੀ ਆ, ਪੰਜਾਬ 'ਚ ਫੇਰ ਪਹੁੰਚੂਗੀ। ਤੇ ਤੁਹਾਡਾ ਕੀ ਕਹਿਣਾ Kangana Ranaut ਬਾਰੇ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।